ਖਾਲਸਾ ਜੀ, ਕ੍ਰੋਧ ਬਹੁਤ ਮਾੜਾ ਹੈ ਜੀਵਨ ਦੇ ਵਿੱਚ। ਕ੍ਰੋਧ ਕਿਉਂ ਨਹੀਂ ਕਰਨਾ ਚਾਹੀਦਾ, ਆਓ ਜਾਣਦੇ ਹਾਂ। ਇੱਕ ਵਾਰ ਦਰੋਣਾਚਾਰਯ ਪਾਂਡਵਾਂ ਅਤੇ ਕੌਰਵ ਰਾਜਕੁਮਾਰਾਂ ਨੂੰ ਪੜ੍ਹਾ ਰਿਹਾ ਸੀ। ਕ੍ਰੋਧ ਬਹੁਤ ਮਾੜਾ ਹੈ ਔਰ ਕ੍ਰੋਧ ਬੰਦੇ ਦੀ ਮੱਤ ਮਾਰ ਦਿੰਦਾ ਹੈ। ਇਹ ਪਾਠ ਉਹਨੇ ਕੌਰਵਾਂ ਤੇ ਪਾਂਡਵਾਂ ਨੂੰ ਦਿੱਤਾ। ਅਗਲੇ ਦਿਨ ਉਹਨੇ ਸਾਰਿਆਂ ਤੋਂ ਪੁੱਛਿਆ ਕਿ ਇਹਦਾ ਕੀ ਭਾਵ ਹੈ। ਸਾਰਿਆਂ ਨੇ ਦੱਸਿਆ, ਪਰ ਜਿਹੜਾ ਯੁਧਿਸ਼ਠਿਰ ਸੀ ਉਹਦੇ ਤੋਂ ਜਵਾਬ ਲਿਆ ਤੇ ਉਹਨੇ ਕੁਝ ਵੀ ਨਾ ਦੱਸਿਆ। ਇੰਜ ਕਰਦੇ ਕਰਦੇ 5 ਦਿਨ ਬੀਤ ਗਏ। ਦਰੋਣਾਚਾਰਯ ਨੇ ਯੁਧਿਸ਼ਠਿਰ ਤੋਂ ਪੁੱਛਿਆ ਕਿ 5 ਦਿਨ ਬੀਤ ਗਏ ਨੇ, ਅਜੇ ਤੱਕ ਤੂੰ ਇਹ ਪਾਠ ਨਹੀਂ ਸੁਣਾਇਆ। ਉਹ ਕਹਿਣ ਲੱਗਾ, ਗੁਰਦੇਵ, ਮੈਨੂੰ ਲੱਗਦਾ ਹੈ ਜਾਂ ਤੁਸੀਂ ਮੈਨੂੰ ਸਮਝਾ ਨਹੀਂ ਪਾ ਰਹੇ ਜਾਂ ਮੈਂ ਸਮਝ ਨਹੀਂ ਪਾ ਰਿਹਾ ਕਿ ਕ੍ਰੋਧ ਕੀ ਹੈ। ਜਦੋਂ ਇਹ ਗੱਲ ਦਰੋਣਾਚਾਰਯ ਨੇ ਸੁਣੀ, ਉਹ ਅੱਗ ਬਬੂਲਾ ਹੋ ਗਿਆ, ਉਹਨੂੰ ਗੁੱਸਾ ਆਇਆ, ਅੱਖਾਂ ਲਾਲ ਹੋਈਆਂ, ਬੁੱਲ੍ਹ ਫਰਕੇ ਔਰ ਕ੍ਰੋਧ ਦੇ ਵਿੱਚ ਆ ਕਰਕੇ ਉਹਨੇ ਯੁਧਿਸ਼ਠਿਰ ਦੇ ਇੱਕ ਚਪੇੜ ਮਾਰੀ। ਜਦੋਂ ਚਪੇੜ ਖਾਧੀ, ਯੁਧਿਸ਼ਠਿਰ ਕਹਿਣ ਲੱਗਾ, ਗੁਰਦੇਵ, ਹੁਣ ਮੈਨੂੰ ਸਮਝ ਆਈ ਕਿ ਕ੍ਰੋਧ ਕੀ ਹੈ ਔਰ ਕ੍ਰੋਧ ਕਿਸ ਤਰੀਕੇ ਦੇ ਨਾਲ ਬੰਦੇ ਦੀ ਮੱਤ ਨੂੰ ਮਾਰਦਾ ਹੈ। ਇਸ ਕ੍ਰੋਧ ਨੇ ਤੇ ਤੁਹਾਡੀ ਵੀ ਮੱਤ ਮਾਰ ਦਿੱਤੀ, ਏਡੇ ਮਹਾਨ ਪੁਰਸ਼ ਨੂੰ ਵੀ ਹਰਾ ਦਿੱਤਾ। ਮੈਨੂੰ ਅੱਜ ਪਤਾ ਲੱਗਿਆ, ਕਿਉਂਕਿ ਮੈਂ ਅੱਜ ਪ੍ਰਤੱਖ ਕ੍ਰੋਧ ਨੂੰ ਵੇਖ ਲਿਆ ਹੈ। ਕ੍ਰੋਧ ਦੇ ਨਾਲ ਪਾਪ ਦਾ ਜਨਮ ਹੁੰਦਾ ਹੈ। ਔਰ ਗੁਰੂ ਕੇ ਪਿਆਰਿਓ, ਇਸ ਤੋਂ ਬਚਣ ਦੇ ਵਾਸਤੇ ਯੁਧਿਸ਼ਠਿਰ ਨੇ ਆਪਦੇ ਗੁਰੂ ਤੋਂ ਪੁੱਛਿਆ ਤੇ ਦਰੋਣਾਚਾਰਯ ਨੇ ਇਹ ਕਿਹਾ ਕਿ ਇਸ ਤੋਂ ਬਚਣ ਦਾ ਕੇਵਲ ਤੇ ਕੇਵਲ ਇੱਕ ਤਰੀਕਾ ਹੈ, ਗੁਰੂ ਦੀ ਕਿਰਪਾ ਦੇ ਨਾਲ ਬਚਿਆ ਜਾ ਸਕਦਾ ਹੈ। ਗੁਰੂ ਕੇ ਪਿਆਰਿਓ, ਜਦੋਂ ਵੀ ਤੁਹਾਨੂੰ ਕ੍ਰੋਧ ਆਵੇ, ਆਪਦੇ ਬੋਲਾਂ ਤੇ ਆਪਦੀ ਮੱਤ ਦੇ ਉੱਪਰ ਕੰਟਰੋਲ ਰੱਖਿਆ ਕਰੋ, ਤਾਂ ਹੀ ਇਸ ਕ੍ਰੋਧ ਤੋਂ ਬਚਿਆ ਜਾ ਸਕਦਾ ਹੈ। ਵੱਧ ਤੋਂ ਵੱਧ ਗੁਰਬਾਣੀ ਦਾ ਗਿਆਨ, ਚੁੱਪ ਰਹਿਣਾ ਸਿੱਖੋ, ਮਾਫੀ ਮੰਗਣਾ ਔਰ ਮਾਫ ਕਰਨਾ, ਇਹ ਦੋ ਗੱਲਾਂ ਜਦੋਂ ਤੁਸੀਂ ਸਿੱਖ ਲਈਆਂ, ਤੁਹਾਡੇ ਅੰਦਰੋਂ ਹੌਲੀ-ਹੌਲੀ ਕ੍ਰੋਧ ਚਲਿਆ ਜਾਵੇਗਾ। ਜਿਹੜੇ ਹਿਰਦੇ ਦੇ ਵਿੱਚ ਕ੍ਰੋਧ ਨਹੀਂ ਰਹਿੰਦਾ, ਫਿਰ ਗੁਰੂ ਕੇ ਪਿਆਰਿਓ, ਉਹਨੂੰ ਕਦੇ ਵੀ ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕਦੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਮੱਕੇ ਦੇ ਵਿੱਚ ਗਏ ਸਨ, ਉਹਨਾਂ ਨੂੰ ਵੀ ਕਿਸੇ ਨੇ ਲੱਤ ਮਾਰੀ ਸੀ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਦਾਤੂ ਜੀ ਨੇ ਲੱਤ ਮਾਰੀ ਸੀ, ਪਰ ਉਹਨਾਂ ਨੇ ਕ੍ਰੋਧ ਨਹੀਂ ਕੀਤਾ, ਕਿਉਂਕਿ ਉਹਨਾਂ ਦੇ ਵਿੱਚੋਂ ਕ੍ਰੋਧ ਖਤਮ ਹੋ ਚੁੱਕਾ ਸੀ। ਗੁਰੂ ਕੇ ਪਿਆਰਿਓ, ਆਪਾਂ ਵੀ ਗੁਰਬਾਣੀ ਪੜ੍ਹ ਕਰਕੇ ਹਿਰਦੇ ਦੇ ਵਿੱਚੋਂ ਕ੍ਰੋਧ ਨੂੰ ਖਤਮ ਕਰੀਏ, ਕਿਉਂਕਿ ਸਭ ਤੋਂ ਵੱਡਾ ਪਾਪ ਦਾ ਦਾਤਾ ਇਹ ਕ੍ਰੋਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।